ਕੁਲਦੀਪ ਸਿੰਘ ਗੜਗੱਜ ਵੀ ਗਏ ਨਾਲ। ਲਹਿੰਦੇ ਪੰਜਾਬ ਦੀ ਸਰਕਾਰ ਦੇ ਮੰਤਰੀ ਰਮੇਸ਼ ਅਰੋੜਾ ਨੇ ਕੀਤਾ ਭਰਵਾਂ ਸਵਾਗਤ। ਰਾਜਾ ਵੜਿੰਗ ਦੇ ਬੂਟਾ ਸਿੰਘ ਵਾਲੇ ਬਿਆਨ ਤੇ ਬਵਾਲ ਜਾਰੀ। ਪੰਜਾਬ SC ਕਮਿਸ਼ਨ ਨੇ ਚੋਣ ਕਮਿਸ਼ਨ ਨੂੰ ਲਿਖੀ ਚਿੱਠੀ। ਵੜਿੰਗ ਖਿਲਾਫ ਕਾਨੂੰਨੀ ਕਾਰਵਾਈ ਦੀ ਰਿਪੋਰਟ ਪੇਸ਼ ਕਰਨ ਨੂੰ ਕਿਹਾ। ਪੁੱਛਿਆ, ਜ਼ਿਲ੍ਹੇ ਤੋਂ ਕਿਉਂ ਨਹੀਂ ਕੀਤਾ ਤੜੀਪਾਰ? ਬੂਟਾ ਸਿੰਘ ਵਾਲੇ ਬਿਆਨ ਬਹਾਨੇ ਸੀਐਮ ਮਾਨ ਦਾ ਰਾਜਾ ਵੜਿੰਗ ਤੇ ਤਿੱਖਾ ਹਮਲਾ। ਬੋਲੇ, ਜਾਤੀ ਸੂਚਕ ਗੱਲਾਂ ਕਰਕੇ ਹੁਣ ਮੰਗ ਰਹੇ ਮੁਆਫੀ। ਇਹਨਾਂ ਨੇ ਜੋ ਜਾਤੀ ਸੂਚਕ ਗੱਲਾਂ ਬੋਲੀਆਂ, ਮੈਂ ਦੁਹਰਾ ਵੀ ਨਹੀਂ ਸਕਦਾ। ਬੂਟਾ ਸਿੰਘ ਬਾਰੇ ਰਾਜਾ ਵੜਿੰਗ ਦੀ ਟਿੱਪਣੀ ਤੇ ਚਰਨਜੀਤ ਚੰਨੀ ਦਾ ਬਿਆਨ। ਕਿਹਾ, ਵੜਿੰਗ ਨੇ ਹੱਥ ਜੋੜ ਕੇ ਮੰਗੀ ਹੈ ਮੁਆਫੀ, ਵੱਡਾ ਦਿਲ ਕਰਕੇ ਕੀਤਾ ਜਾਣਾ ਚਾਹੀਦਾ ਹੈ ਮੁਆਫ। ਪੰਜਾਬ ਯੂਨੀਵਰਸਿਟੀ ਵਾਲੇ ਫੈਸਲੇ 'ਚ ਬਦਲਾਅ ਦੀ ਤਿਆਰੀ 'ਚ ਕੇਂਦਰ ਸਰਕਾਰ। ਸੂਤਰਾਂ ਮੁਤਾਬਕ ਸੈਨੇਟ ਭੰਗ ਕਰਨ ਦੇ ਫੈਸਲੇ 'ਚ ਤਬਦੀਲੀ ਸੰਭਵ। ਪੰਜਾਬ BJP ਨੇ ਕੇਂਦਰ ਅੱਗੇ ਚੁੱਕਿਆ ਸੀ ਮਸਲਾ। ਪਟਿਆਲਾ ਤੇ ludhiana 'ਚ CBI ਦੀ ਛਾਪੇਮਾਰੀ, ਕਈ ਟਿਕਾਣਿਆਂ ਤੇ ਦਸਤਾਵੇਜ਼ਾਂ ਦੀ ਕੀਤੀ ਜਾ ਰਹੀ ਜਾਂਚ। ਮੁਅੱਤਲ DIG Bhullar case ਨਾਲ ਜੁੜੇ ਹੋ ਸਕਦੇ ਨੇ ਤਾਰ। ਸੀਐਮ ਭਗਵੰਤ ਮਾਨ ਨੇ ਵਰਲਡ ਕੱਪ ਜੇਤੂ ਧੀਆਂ ਨੂੰ ਕੀਤੀ ਵੀਡੀਓ ਕਾਲ, ਖਿਤਾਬ ਜਿੱਤਣ ਤੇ ਦਿੱਤੀ ਵਧਾਈ। ਕਿਹਾ, ਤੁਸੀਂ ਕਾਇਮ ਕੀਤਾ ਇਤਿਹਾਸ, ਪੰਜਾਬ ਦਾ ਰੁਸ਼ਨਾਇਆ ਨਾਂ। ਕਬੱਡੀ ਖਿਡਾਰੀ ਦਾ ਪਰਿਵਾਰ ਸੰਸਕਾਰ ਲਈ ਹੋਇਆ ਰਾਜ਼ੀ। ਅੱਜ ਤੇਜਪਾਲ ਸਿੰਘ ਦਾ ਹੋਵੇਗਾ ਪੋਸਟਮਾਰਟਮ, ਕੱਲ ਪਿੰਡ ਗਿੱਦੜਵਿੰਡੀ 'ਚ ਹੋਵੇਗਾ ਅੰਤਿਮ ਸੰਸਕਾਰ। ਪਰਾਲੀ ਸਾੜਨ ਤੋਂ ਰੋਕਣ ਆਏ ਖੇਤੀਬਾੜੀ ਅਫਸਰ ਨੂੰ ਨਵਾਂ ਸ਼ਹਿਰ 'ਚ ਕਿਸਾਨਾਂ ਨੇ ਬਣਾਇਆ ਬੰਧਕ, ਖੇਤਾਂ 'ਚ ਹੀ ਬਣਾਇਆ ਬੰਦੀ। ਐਸਡੀਐਮ ਅਤੇ ਡੀਐਸਪੀ ਵੱਲੋਂ ਨੋਟਿਸ ਰੱਦ ਕੀਤੇ ਜਾਣ ਦਾ ਭਰੋਸਾ ਮਿਲਣ ਤੇ ਛੱਡਿਆ। ਰਾਜਸਥਾਨ ਦੇ ਸਬਜ਼ੀ ਵੇਚਣ ਵਾਲੇ ਦੀ ਪੰਜਾਬ 'ਚ ਲੱਗੀ 11 ਕਰੋੜ ਦੀ ਲਾਟਰੀ। ਇਨਾਮੀ ਰਾਸ਼ੀ ਲੈਣ ਪਰਿਵਾਰ ਸਮੇਤ ਪਹੁੰਚਿਆ ਅਮਿਤ। ਫੋਨ ਖਰਾਬ ਹੋਣ ਕਰਕੇ 3 ਦਿਨ ਤੱਕ ਨਹੀਂ ਹੋ ਸਕਿਆ ਸੀ ਸੰਪਰਕ।
इस न्यूज हेडलाइंस के प्रायोजक मेट लाइफ मिल्क, ਇੱਕ ਵੱਖਰਾ ਸਵਾਦ।
News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਦਰਅਸਲ ਉਹਨਾਂ ਦਾ ਇੱਕ ਬਿਆਨ ਵਿਵਾਦਾਂ ਦੇ ਵਿੱਚ ਹੈ ਤੇ ਹੁਣ BJP ਲੀਡਰ ਤਰੁਣ ਚੁਘ ਨੇ ਕੌਮੀ SC ਕਮਿਸ਼ਨ ਨੂੰ ਚਿੱਠੀ ਲਿਖ ਦਿੱਤੀ ਹੈ। ਰਾਜਾ ਵੜਿੰਗ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਸ ਤੋਂ ਪਹਿਲਾਂ SC ਕਮਿਸ਼ਨ ਪੰਜਾਬ ਦੇ ਵੱਲੋਂ ਵੀ ਰਾਜਾ ਵੜਿੰਗ ਨੂੰ ਤਲਬ ਕੀਤਾ ਗਿਆ ਹੈ। ਦੂਜੇ ਪਾਸੇ ਹੁਣ BJP ਆਗੂ ਤਰੁਣ ਚੁੱਘ ਨੇ ਨੈਸ਼ਨਲ SC commission ਨੂੰ ਪੱਤਰ ਲਿਖ ਦਿੱਤਾ ਹੈ ਤੇ ਰਾਜਾ ਵੜਿੰਗ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਰਾਜਾ ਵੜਿੰਗ ਦੇ ਵੱਲੋਂ ਟਿੱਪਣੀ ਕੀਤੀ ਗਈ ਸੀ, ਜਿਸ ਨੂੰ BJP ਦੇ ਵੱਲੋਂ ਬੇਹੱਦ ਨਿੰਦਣਯੋਗ ਦੱਸਿਆ ਗਿਆ ਹੈ। ਤਰੁਣ ਚੁੱਘ ਨੇ ਕਿਹਾ ਕਿ ਰਾਜਾ ਵੜਿੰਗ ਨੇ SC ਸਮਾਜ ਨਾਲ ਜੁੜੇ ਮਜ਼੍ਹਬੀ ਸਿੱਖਾਂ ਦਾ ਅਪਮਾਨ ਕੀਤਾ ਹੈ ਅਤੇ ਅਪਮਾਨਜਨਕ ਤੇ ਜਾਤੀਵਾਦੀ ਟਿੱਪਣੀ ਬਰਦਾਸ਼ਤ ਨਹੀਂ ਕਰਾਂਗੇ। ਅਜਿਹੇ ਸ਼ਬਦ ਭਾਰਤ ਦੀ ਸਮਾਜਿਕ ਸਮਾਨਤਾ ਦੀ ਭਾਵਨਾ ਤੇ ਹਮਲਾ ਨੇ। ਤਰੁਣ ਚੁੱਘ ਦੇ ਵੱਲੋਂ ਕੌਮੀ SC commission ਨੂੰ ਪੱਤਰ ਲਿਖ ਦਿੱਤਾ ਗਿਆ ਹੈ। ਤਾਂ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਹੋਰ ਵਧਦੀਆਂ ਨਜ਼ਰ ਆ ਰਹੀਆਂ ਨੇ। ਇੱਕ ਪਾਸੇ ਤਰਨਤਾਰਨ ਦੀ ਜ਼ਿਮਨੀ ਚੋਣ ਹੈ ਤੇ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਮਰਹੂਮ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਇੱਕ ਟਿੱਪਣੀ ਕੀਤੀ ਗਈ ਸੀ। ਹਾਲਾਂਕਿ ਰਾਜਾ ਵੜਿੰਗ ਨੇ ਇਸ ਬਿਆਨ ਨੂੰ ਲੈ ਕੇ ਮੁਆਫੀ ਵੀ ਮੰਗ ਲਈ ਹੈ, ਪਰ ਵੱਖ-ਵੱਖ ਆਗੂਆਂ ਦੇ ਵੱਲੋਂ ਉਹਨਾਂ ਨੂੰ ਘੇਰਿਆ ਜਾ ਰਿਹਾ ਹੈ। ਜਿੱਥੇ CM ਮਾਨ ਦੇ ਵੱਲੋਂ ਉਹਨਾਂ ਦੇ ਇਸ ਵਿਵਾਦਤ ਬਿਆਨ ਨੂੰ ਲੈ ਕੇ ਰਾਜਾ ਵੜਿੰਗ ਨੂੰ ਘੇਰਿਆ ਗਿਆ, ਉੱਥੇ ਹੁਣ BJP ਲੀਡਰ ਤਰੁਣ ਚੁੱਘ ਦੇ ਵੱਲੋਂ ਕੌਮੀ SC commission ਨੂੰ ਪੱਤਰ ਲਿਖ ਦਿੱਤਾ ਗਿਆ ਹੈ ਅਤੇ ਰਾਜਾ ਵੜਿੰਗ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਗਈ ਹੈ।
ਪੱਠੇ ਪਾਉਂਦਾ ਸੀ, ਪੱਠੇ, ਪਾਣੀ ਚ ਆਉਂਦਾ ਰੰਗਰੇਟੇ।
ਉਧਰ ਪੰਜਾਬ SC commission ਨੇ ਚੋਣ ਕਮਿਸ਼ਨ ਨੂੰ ਚਿੱਠੀ ਲਿਖੀ ਹੈ। ਚੋਣ ਕਮਿਸ਼ਨ ਨੂੰ ਰਾਜਾ ਵੜਿੰਗ ਦੇ ਖਿਲਾਫ ਸ਼ਿਕਾਇਤ ਕੀਤੀ ਹੈ। ਰਾਜਾ ਵੜਿੰਗ ਖਿਲਾਫ ਕਾਨੂੰਨੀ ਕਾਰਵਾਈ ਦੀ ਰਿਪੋਰਟ ਪੇਸ਼ ਕਰਨ ਲਈ ਕਿਹਾ ਗਿਆ ਪੰਜਾਬ SC commission ਦੇ ਵੱਲੋਂ। ਪੰਜਾਬ SC commission ਦੇ ਚੇਅਰਮੈਨ ਜਸਬੀਰ ਸਿੰਘ ਗੜੀ ਨੇ, ਜਿਨ੍ਹਾਂ ਦੇ ਵੱਲੋਂ ਚੋਣ ਕਮਿਸ਼ਨ ਨੂੰ ਇਹ ਕਿਹਾ ਗਿਆ ਹੈ ਕਿ ਵੜਿੰਗ ਨੂੰ ਜ਼ਿਲ੍ਹੇ ਦੀ ਹੱਦ ਤੋਂ ਤੜੀਪਾਰ ਕਿਉਂ ਨਹੀਂ ਕੀਤਾ ਗਿਆ। ਇਸ ਦੇ ਨਾਲ ਹੀ ਪੰਜਾਬ SC commission ਦੇ ਵੱਲੋਂ ਚੋਣ ਮੁਹਿੰਮ ਦੇ ਦੌਰਾਨ ਕਿਹਾ ਗਿਆ ਕਿ ਕਿਉਂ ਨਹੀਂ ਰਾਜਾ ਵੜਿੰਗ ਨੂੰ ਜ਼ਿਲ੍ਹੇ ਤੋਂ ਬਾਹਰ ਕਰ ਦਿੱਤਾ ਗਿਆ। ਦੱਸ ਦਈਏ ਕਿ ਬੂਟਾ ਸਿੰਘ ਬਾਰੇ ਬੋਲ ਕਬੋਲ ਬੋਲ ਰਹੇ ਨੇ ਰਾਜਾ ਵੜਿੰਗ, ਇਹ ਵੀ ਟਿੱਪਣੀ SC commission ਦੇ ਵੱਲੋਂ ਕੀਤੀ ਗਈ ਹੈ। ਪੰਜਾਬ SC commission ਨੇ ਕਿਹਾ ਹੈ ਕਿ ਚੋਣ ਮੁਹਿੰਮ ਦੌਰਾਨ ਬੂਟਾ ਸਿੰਘ ਬਾਰੇ ਰਾਜਾ ਵੜਿੰਗ ਬੋਲ ਕਬੋਲ ਬੋਲ ਰਹੇ ਨੇ ਤੇ ਚੋਣ ਕਮਿਸ਼ਨ ਤੋਂ ਇਸ ਸੰਬੰਧੀ SC commission ਦੇ ਵੱਲੋਂ 6 ਨਵੰਬਰ ਤੱਕ ਰਿਪੋਰਟ ਮੰਗੀ ਗਈ ਹੈ। ਨਾਲ ਹੀ ਰਾਜਾ ਵੜਿੰਗ ਨੂੰ ਵੀ ਤਲਬ ਕੀਤਾ ਗਿਆ ਹੈ। ਤਾਂ ਰਾਜਾ ਵੜਿੰਗ ਮੁਸ਼ਕਲਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਚਰਨਜੀਤ ਚੰਨੀ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਜ਼ਰੂਰ ਨਿਤਰੇ ਨੇ, ਪਰ ਦੂਜੇ ਪਾਸੇ ਤਰੁਣ ਚੁੱਘ ਦੇ ਵੱਲੋਂ ਨੈਸ਼ਨਲ ਕਮਿਸ਼ਨ ਨੂੰ ਚਿੱਠੀ ਲਿਖੀ ਗਈ ਹੈ, ਕਾਰਵਾਈ ਮੰਗੀ ਗਈ ਹੈ ਤੇ ਪੰਜਾਬ SC commission ਦੇ ਵੱਲੋਂ ਸੂ ਮੋਟੋ ਨੋਟਿਸ ਲੈਂਦੇ ਹੋਏ ਇਸ ਮਾਮਲੇ ਦੇ ਵਿੱਚ ਚੋਣ ਕਮਿਸ਼ਨ ਤੋਂ ਰਿਪੋਰਟ ਮੰਗੀ ਹੈ ਤੇ ਨਾਲ ਹੀ ਕਿਹਾ ਹੈ ਕਿ ਰਾਜਾ ਵੜਿੰਗ ਨੂੰ ਜ਼ਿਲ੍ਹੇ ਦੀ ਹੱਦ ਤੋਂ ਤੜੀਪਾਰ ਕਿਉਂ ਨਹੀਂ ਕੀਤਾ ਗਿਆ।
ਸੁਣਿਆ ਬੂਟਾ ਸਿੰਘ ਦਾ? ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ, ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
मैंने कहा कि बूटा सिंह जी को देश का गृह मंत्री बनाया। मैंने कांग्रेस पार्टी ने ये नहीं देखा कि कौन व्यक्ति है, किसका क्या रंग है, वो किस समाज से आते हैं। कांग्रेस ने हर समाज को साथ लेकर चला। मैंने गुरु साहब की पंक्तियां भी बोली, रंग रेटे गुरु के बेटे, इन गरीब सिखन को दूं पातशाही, कि गरीबों को मैंने तख्त पर बैठाना है, ये भी मैंने कहा। लेकिन किसी ने काटकर इतना इतना बता दिया कि बूटा सिंह जी को राजा ने ये कहा है। बूटा सिंह जी मेरे पिता समान थे, हैं, रहेंगे, वो हमारे सर के ताज थे। और ये मार्शल कौम है जो हमारी मजहबी सिख कौम है।
ਤਾਂ ਰਾਜਾ ਵੜਿੰਗ ਆਪਣੇ ਬਿਆਨ ਤੇ ਸਫਾਈ ਵੀ ਦਿੰਦੇ ਨਜ਼ਰ ਆ ਰਹੇ ਨੇ, ਪਰ ਫਿਲਹਾਲ ਰਾਜਾ ਵੜਿੰਗ ਵਿਵਾਦਾਂ ਦੇ ਵਿੱਚ ਨੇ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਵੀ ਰਾਜਾ ਵੜਿੰਗ ਤੇ ਤਿੱਖਾ ਹਮਲਾ ਬੋਲਿਆ ਗਿਆ ਏ। ਸੀਐਮ ਮਾਨ ਨੇ ਕਿਹਾ ਕਿ ਰਾਜਾ ਵੜਿੰਗ ਨੇ ਜੋ ਬੋਲਿਆ ਏ ਮੈਂ ਦੁਹਰਾ ਵੀ ਨਹੀਂ ਸਕਦਾ। ਮੁੱਖ ਮੰਤਰੀ ਪੰਜਾਬ ਅੱਜ ਤਰਨਤਾਰਨ ਜ਼ਿਮਨੀ ਚੋਣ ਲਈ ਪ੍ਰਚਾਰ ਦੇ ਲਈ ਗਏ ਹੋਏ ਸੀ। ਇਸ ਦੌਰਾਨ ਉਹਨਾਂ ਕਿਹਾ ਕਿ ਇਹਨਾਂ ਦੇ ਅੰਦਰ ਦੀ ਭਾਵਨਾ ਸਾਹਮਣੇ ਆ ਰਹੀ ਹੈ, ਜਾਤੀ ਸੂਚਕ ਗੱਲਾਂ ਬੋਲ ਕੇ ਹੁਣ ਮੁਆਫੀ ਮੰਗ ਰਹੇ ਨੇ। ਸੀਐਮ ਮਾਨ ਨੇ ਵੀ ਕਿਹਾ ਕਿ ਨਹੀਂ ਚਾਹੁੰਦੇ ਕਿ ਗਰੀਬ ਅੱਗੇ ਆਉਣ, ਗਰੀਬਾਂ ਦੇ ਬੱਚੇ ਪੜ੍ਹਨ। ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਵੀ ਰਾਜਾ ਵੜਿੰਗ ਨੂੰ ਉਸੇ ਬਿਆਨ ਬਹਾਨੇ ਘੇਰਿਆ ਗਿਆ ਹੈ। ਤਰਨਤਾਰਨ ਜ਼ਿਮਨੀ ਚੋਣ ਦੇ ਪ੍ਰਚਾਰ ਦੇ ਦੌਰਾਨ ਰਾਜਾ ਵੜਿੰਗ ਨੂੰ ਸੀਐਮ ਮਾਨ ਘੇਰਦੇ ਨਜ਼ਰ ਆਏ ਨੇ।
ਕੀ ਕਿਹਾ? ਮਾਫੀ ਮੰਗੀ ਬਾਅਦ ਚ। ਕੱਲ ਕੀ ਕਿਹਾ ਉਹਨੇ ਭਾਈਚਾਰੇ ਬਾਰੇ, ਬਾਲਮੀਕ ਭਾਈਚਾਰੇ ਬਾਰੇ? ਫਲਾਨਾ ਮੰਤਰੀ ਬਣਾਤਾ ਅਸੀਂ, ਉਹ ਡੰਗਰਾਂ ਨੂੰ ਪੱਠੇ ਪਾਉਂਦਾ ਸੀ, ਉਹਦੇ ਬਾਰੇ ਉਹ ਜਾਤੀ ਸੂਚਕ ਗੱਲਾਂ ਬੋਲੀਆਂ, ਹੁਣ ਮਾਫੀ ਮੰਗੀ ਜਾਂਦੇ ਨੇ। ਇੱਥੋਂ ਇਹਨਾਂ ਦੀ ਨਾ ਅੰਦਰਲੀ ਭਾਵਨਾ ਪਤਾ ਲੱਗਦੀ ਹੈ। ਮੈਂ ਉਹ ਗੱਲਾਂ ਬੋਲ ਵੀ ਨਹੀਂ ਸਕਦਾ ਇੱਥੇ, ਰਿਪੀਟ ਵੀ ਕਰਨੀ ਆ, ਸਮਝ ਲਓ ਮੈਂ ਵੀ ਬੋਲਤੀ ਹਾਂ ਫਿਰ। ਮਤਲਬ ਇਹ ਹਜੇ ਤੱਕ ਉਸੇ ਸੋਚ 'ਚ ਹੀ ਖੜੇ ਆ। ਇਹ ਨਹੀਂ ਚਾਹੁੰਦੇ ਗਰੀਬਾਂ ਦਾ ਕੋਈ ਬੰਦਾ, ਆਮ ਘਰਾਂ ਦਾ ਕੋਈ ਬੰਦਾ ਉੱਪਰ ਆ ਜੇ। ਉਹ ਬਾਜਵੇ ਹੋਰੀ ਗਾਲਾਂ ਕੱਢੀ ਜਾਂਦੇ ਨੇ ਮੈਨੂੰ। ਉਹ ਸਾਡੇ ਐਮਐਲਏ ਨੂੰ ਕਹਿੰਦੇ ਨੇ ਮਟੀਰੀਅਲ ਹੈ, ਕਿਹਾ ਜਿਹਾ ਮਟੀਰੀਅਲ ਆ ਗਿਆ। ਭਦੌੜ ਵਾਲਾ ਐਮਐਲਏ ਹੈ, ਰਿਜ਼ਰਵ ਸੀਟ ਹੈ, ਜਿਹਨੇ ਚੰਨੀ ਹਰਾਇਆ। ਉਹ ਮੋਬਾਈਲ ਠੀਕ ਕਰਨ ਦੀ ਦੁਕਾਨ ਸੀ ਉਹਦੀ। ਉਹਨੂੰ ਵਿਧਾਨ ਸਭਾ 'ਚ ਕਹਿੰਦਾ ਲੈ ਇੱਥੇ ਮੋਬਾਈਲ ਠੀਕ ਕਰਨ ਵਾਲੇ ਵੀ ਆ ਗਏ। ਮੈਂ ਕਿਹਾ ਇਕੱਲੇ ਮੋਬਾਈਲ ਠੀਕ ਨਹੀਂ ਕਰਦੇ, ਦਿਮਾਗ ਵੀ ਠੀਕ ਕਰਦੇ ਆ ਇਹ।
ਸੋ ਵੀਰੋ, ਇਹ ਬਰਦਾਸ਼ਤ ਹੀ ਨਹੀਂ ਕਰ ਸਕਦੇ ਆਮ ਲੋਕ, ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ। ਇਹਦਾ ਕਹਿੰਦੇ ਬਸ ਜਿੰਦਾਬਾਦ ਮੁਰਦਾਬਾਦ ਵਾਸਤੇ ਲੋਕ ਰੱਖੇ ਹੋਏ ਨੇ, ਹੱਥ ਹਿਲਾ ਜਾਂਦੇ ਨੇ, ਉਹ ਤੋਂ ਬਾਅਦ ਵੋਟਾਂ ਪਾਓ, ਤੁਹਾਨੂੰ ਐਂ ਕਰਾਂਗੇ ਉਹ ਕਰਾਂਗੇ। ਨਾ ਕੋਈ ਲਾਲ ਲਕੀਰ ਜਾਂ ਲਾਲ ਲਕੀਰ ਦੇ ਬਾਹਰ ਜਾਂ ਅੰਦਰ ਵਾਲੇ ਘਰ ਦੀ ਕਿਸੇ ਦੀ ਰਜਿਸਟਰੀ ਕਰਾਈ ਹੈ। ਅਸੀਂ ਕਰ ਰਹੇ ਹਾਂ ਹੁਣ ਵੀ ਮਾਲਕ ਤਾਂ ਬਣੋ। ਰਹਿੰਦੇ ਉਹਨਾਂ ਘਰਾਂ 'ਚ ਹੀ ਆ ਕਈ ਪੀੜ੍ਹੀਆਂ ਤੋਂ, ਮਾਲਕ ਨਹੀਂ ਹੈਗੇ। ਪਰ ਰਜਿਸਟਰੀ ਕਰਾਉਣ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਕਰਜ਼ਾ ਲਓਗੇ। ਰਜਿਸਟਰੀ ਕਰਾਉਣ ਦਾ ਮਤਲਬ ਹੈ ਮਾਲਕ ਬਣਨ ਵਾਲਾ ਸਕੂਨ ਤਾਂ ਮਿਲੂਗਾ ਵੀ ਅਸੀਂ ਧਰਤੀ ਤੇ ਕਿਸੇ ਜ਼ਮੀਨ ਦੇ ਟੁਕੜੇ ਦੇ ਮਾਲਕ ਹਾਂ।
ਤਾਂ ਜਿੱਥੇ ਸੀਐਮ ਮਾਨ ਦੇ ਵੱਲੋਂ ਰਾਜਾ ਵੜਿੰਗ ਨੂੰ ਘੇਰਿਆ ਗਿਆ, ਉੱਥੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਨਜ਼ਰ ਆਏ ਨੇ। ਸਾਬਕਾ ਸੀਐਮ ਚੰਨੀ ਨੇ ਕਿਹਾ ਕਿ ਰਾਜਾ ਵੜਿੰਗ ਨੇ ਦੋਵੇਂ ਹੱਥ ਜੋੜ ਕੇ ਮੁਆਫੀ ਮੰਗ ਲਈ ਹੈ। ਮੁਆਫੀ ਮੰਗਣ ਵਾਲੇ ਨੂੰ ਮੁਆਫ ਕੀਤਾ ਜਾਣਾ ਚਾਹੀਦਾ ਹੈ। ਲੋਕਾਂ ਨੂੰ ਮੁਆਫੀ ਮੰਗਣ ਤੇ ਮੁਆਫ ਕਰਨਾ ਚਾਹੀਦਾ ਹੈ, ਵੱਡਾ ਦਿਲ ਦਿਖਾਉਣਾ ਚਾਹੀਦਾ ਹੈ। ਵਿਰੋਧੀ ਧਿਰਾਂ ਲਗਾਤਾਰ ਰਾਜਾ ਵੜਿੰਗ ਨੂੰ ਘੇਰ ਰਹੀਆਂ ਨੇ, ਪਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜਿਹੜੇ ਦਲਿਤ ਭਾਈਚਾਰੇ ਦੇ ਨਾਲ ਵੀ ਸੰਬੰਧਿਤ ਨੇ, ਉਹਨਾਂ ਦੇ ਵੱਲੋਂ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਗਿਆ ਹੈ। ਚਰਨਜੀਤ ਚੰਨੀ ਅੱਜ ਚੰਡੀਗੜ੍ਹ ਪਹੁੰਚੇ ਸੀ। ਪੰਜਾਬ ਯੂਨੀਵਰਸਿਟੀ ਦੇ ਵਿੱਚ ਇਸ ਸਮਾਗਮ ਦੇ ਵਿੱਚ ਜਿੱਥੇ ਪ੍ਰਦਰਸ਼ਨ ਚੱਲ ਰਿਹਾ ਉੱਥੇ ਪਹੁੰਚੇ ਸੀ। ਤਾਂ ਇਸ ਦੌਰਾਨ ਜਦੋਂ ਉਹਨਾਂ ਨੂੰ ਇਹ ਸਵਾਲ ਹੋਇਆ ਤਾਂ ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਨੇ ਹੱਥ ਜੋੜ ਕੇ ਮਾਫੀ ਮੰਗ ਲਈ ਹੈ, ਹੁਣ ਵੱਡਾ ਦਿਲ ਦਿਖਾਉਣਾ ਚਾਹੀਦਾ ਹੈ, ਉਸ ਨੂੰ ਮੁਆਫ ਕਰ ਦੇਣਾ ਚਾਹੀਦਾ ਹੈ।
ਉਹ ਦੇਖੀ ਹੈ, ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਹੈ। ਸਿੱਖ ਕੌਮ ਦਾ ਇਹ ਇਤਿਹਾਸ ਹੈ, ਇਹ ਸੰਸਕਾਰ ਹੈ ਕਿ ਜੀ ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਜਿਹੜਾ ਅੜੂਗਾ ਉਹ ਝੜ ਜਾਏਗਾ, ਜਿਹੜਾ ਸ਼ਰਨ ਪੈ ਜਾਏਗਾ ਉਹ ਤਰ ਜਾਏਗਾ। ਠੀਕ ਹੈ, ਉਹਨਾਂ ਨੇ ਮਾਫੀ ਮੰਗ ਲਈ ਹੈ। ਮੈਂ ਕੌਮ ਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਕੋਈ ਚਰਨੀ ਲੱਗਦਾ ਔਰ ਮਾਫੀ ਮੰਗਦਾ ਤਾਂ ਉਹਨੂੰ ਮਾਫ ਕਰ ਦੇਣਾ ਚਾਹੀਦਾ। ਰਾਜਾ ਵੜਿੰਗ।
ਤੇ ਹੁਣ ਗੱਲ ਪੰਜਾਬ ਯੂਨੀਵਰਸਿਟੀ ਸੈਨੇਟ ਵਿਵਾਦ ਨਾਲ ਜੁੜੀ ਹੋਈ। ਦਰਅਸਲ ਕੇਂਦਰ ਸਰਕਾਰ ਫੈਸਲੇ 'ਚ ਬਦਲਾਅ ਦੀ ਤਿਆਰੀ ਦੇ ਵਿੱਚ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਸੈਨੇਟ ਭੰਗ ਕਰਨ ਦੇ ਫੈਸਲੇ ਦੇ ਵਿੱਚ ਹੁਣ ਬਦਲਾਅ ਹੋ ਸਕਦਾ ਹੈ। ਪੰਜਾਬ BJP ਨੇ ਕੇਂਦਰ ਦੇ ਅੱਗੇ ਇਹ ਮਸਲਾ ਚੁੱਕਿਆ ਹੈ। ਪੰਜਾਬ BJP ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਖੁਦ ਦਿੱਲੀ ਦੇ ਵਿੱਚ ਨੇ ਤੇ ਦੱਸਿਆ ਹੀ ਜਾ ਰਿਹਾ ਹੈ ਕਿ ਕੇਂਦਰ ਸਰਕਾਰ ਦੇ ਕੋਲ ਪੰਜਾਬ BJP ਦੇ ਵੱਲੋਂ ਇਹ ਮੰਗ ਰੱਖੀ ਗਈ ਹੈ, ਇਹ ਮੁੱਦਾ ਚੁੱਕਿਆ ਗਿਆ।
ਲੀਡਰ ਰਹਿ ਚੁੱਕੇ ਨੇ। ਡਬਲ ਮਿਕਸ ਕਹਿ ਲਓ ਕਿ ਤੇ ਪਲੱਸ ਸੀ ਸੈਨੇਟ ਤੇ ਸਿੰਡੀਕੇਟ ਦਾ।
ਦਰਅਸਲ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੀ ਗਵਰਨੈਂਸ ਨੂੰ ਲੈ ਕੇ ਵੱਡਾ ਬਦਲਾਅ ਕੀਤਾ ਗਿਆ ਸੀ।
ਹੁਣ ਦੇਖਣਾ ਹੋਏਗਾ ਕਿ ਅੱਗੇ ਮਾਮਲਾ ਕਿੱਥੇ ਤੱਕ ਜਾਂਦਾ। ਓਵਰ ਟੂ
ਪੰਜਾਬ ਯੂਨੀਵਰਸਿਟੀ ਦੇ ਵਿੱਚ ਸੈਨੇਟ ਅਤੇ ਸਿੰਡੀਕੇਟ ਦੇ ਜੋ ਮੈਂਬਰ ਹੁੰਦੇ ਨੇ, ਉਹਨਾਂ ਦੀ ਥਾਂ ਤੇ ਬੋਰਡ ਆਫ ਗਵਰਨਰਜ਼ ਬਣਾ ਦਿੱਤਾ ਗਿਆ ਸੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਮਨਜ਼ੂਰੀ ਤੋਂ ਬਾਅਦ, ਕਿ ਹੁਣ ਪੰਜਾਬ ਯੂਨੀਵਰਸਿਟੀ ਬਾਰੇ ਜੋ ਵਿੱਤੀ ਫੈਸਲੇ ਨੇ ਜਾਂ ਹੋਰ ਫੈਸਲੇ ਨੇ, ਉਹ ਸੈਨੇਟ ਜਾਂ ਸਿੰਡੀਕੇਟ ਦੀ ਬਜਾਏ ਬੋਰਡ ਆਫ ਗਵਰਨਰਜ਼ ਲਵੇਗਾ ਤੇ ਬੋਰਡ ਆਫ ਗਵਰਨਰਜ਼ ਦੇ ਵਿੱਚ ਕਰੀਬ 31 ਮੈਂਬਰ ਹੋਣਗੇ।
ਤਾਂ ਇਸ਼ੂਜ਼ ਦੋ ਨੇ ਔਰ ਪੀਯੂ ਨੇ। ਤਾਂ ਹੁਣ ਕਰਦੇ ਸਿੱਧੇ ਮੇਰੇ ਤੋਂ ਪਹੁੰਚਣਗੇ ਨੈਚੁਰਲੀ ਪਹਿਲਾਂ ਰਹਿਣਗੇ, ਕਿਉਂਕਿ ਅਭਿਸ਼ੇਕ ਜਾਗਰ ਐਨਐਸਯੂਆਈ ਦੇ ਲੀਡਰ ਨੇ ਔਰ ਜਨਰਲ ਸਕੱਤਰ ਨੇ ਪੰਜਾਬ ਯੂਨੀਵਰਸਿਟੀ ਸਟੂਡੈਂਟ ਕਾਉਂਸਲ ਦੇ ਵੀ। ਤਾਂ 7 ਦਿਨਾਂ ਤੋਂ ਹੰਗਰ ਸਟ੍ਰਾਈਕ ਨੇ ਅਭਿਸ਼ੇਕ ਜਾਗਰ ਔਰ ਐਸਐਫਆਈ ਐਫੀਡੇਵਿਟ ਦਾ ਇਸ਼ੂ ਵੀ ਹੈ। ਸਾਡੇ ਨਾਲ ਲੀਡਰ ਰਹਿ ਚੁੱਕੇ ਨੇ। ਬਾਈ ਜੀ, ਜਿਹੜਾ ਇਸ਼ੂ ਡਬਲ ਮਿਕਸ ਕਹਿ ਲਓ ਕਿ ਤੇ ਪਲੱਸ ਸੀ ਸੈਨੇਟ ਤੇ ਸਿੰਡੀਕੇਟ ਦਾ।
ਹਾਲਾਂਕਿ ਇਸ ਤੋਂ ਪਹਿਲਾਂ 90 ਮੈਂਬਰ ਸੀ ਤੇ ਹੁਣ ਜਾਣਕਾਰੀ ਇਹ ਮਿਲ ਰਹੀ ਹੈ ਕਿ ਪੰਜਾਬ BJP ਦੇ ਵੱਲੋਂ ਕੇਂਦਰ ਸਰਕਾਰ ਦੇ ਕੋਲ ਇਹ ਮੁੱਦਾ ਚੁੱਕਿਆ ਗਿਆ, ਕਿਉਂਕਿ ਸੱਤਾ ਧਿਰ ਆਮ ਆਦਮੀ ਪਾਰਟੀ ਸਮੇਤ ਵੱਖ-ਵੱਖ ਪੋਲੀਟੀਕਲ ਪਾਰਟੀਆਂ ਅਤੇ ਹੋਰ ਜਥੇਬੰਦੀਆਂ ਇਸ ਫੈਸਲੇ ਦਾ ਵਿਰੋਧ ਕਰ ਰਹੀਆਂ ਨੇ ਤੇ ਇਸ ਨੂੰ ਪੰਜਾਬ ਵਿਰੋਧੀ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਕੇਂਦਰ ਸਰਕਾਰ ਤੱਕ ਪੰਜਾਬ BJP ਨੇ ਪਹੁੰਚ ਕੀਤੀ ਹੈ ਅਤੇ ਹੁਣ ਖਬਰ ਇਹ ਹੈ ਕਿ ਸੈਨੇਟ ਭੰਗ ਕਰਨ ਦੇ ਫੈਸਲੇ ਦੇ ਵਿੱਚ ਬਦਲਾਅ ਕੀਤਾ ਜਾ ਸਕਦਾ।
ਹੁਣ ਦੇਖਣਾ ਹੋਏਗਾ ਕਿ ਅੱਗੇ ਮਾਮਲਾ ਕਿੱਥੇ ਤੱਕ ਜਾਂਦਾ। ਓਵਰ ਟੂ ਤਾਂ ਇਸ਼ੂਜ਼ ਦੋ ਨੇ। ਕਰਨਗੇ, ਕਿਉਂਕਿ ਅਭਿਸ਼ੇਕ ਡਾਗਰ ਐਨਐਸਯੂਆਈ ਦੇ ਲੀਡਰ ਨੇ ਔਰ ਜਨਰਲ ਸਕੱਤਰ ਨੇ ਪੰਜਾਬ ਯੂਨੀਵਰਸਿਟੀ ਸਟੂਡੈਂਟ ਕਾਉਂਸਲ ਦੇ ਵੀ। ਤਾਂ 7 ਦਿਨਾਂ ਤੋਂ ਹੰਗਰ ਸਟ੍ਰਾਈਕ ਨੇ ਅਭਿਸ਼ੇਕ ਡਾਗਰ ਔਰ ਐਸਸੀ ਕਮਿਸ਼ਨ ਦੇ ਇਸ਼ੂ ਸੀਨੇਟ ਰਹਿ ਚੁੱਕੇ ਨੇ।
ਪੰਜਾਬ BJP ਦੇ ਵੱਲੋਂ ਕੇਂਦਰ ਸਰਕਾਰ ਦੇ ਅੱਗੇ ਇਹ ਮੁੱਦਾ ਚੁੱਕਿਆ ਗਿਆ ਹੈ ਅਤੇ ਪੰਜਾਬ BJP ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਖੁਦ ਦਿੱਲੀ ਦੇ ਵਿੱਚ ਨੇ।
ਜਿਹੜਾ ਇਸ਼ੂ ਡਬਲ ਮਿਕਸ ਕਹਿ ਲਓ ਕਿ ਇੱਕ ਇਹ ਤੇ ਪਲੱਸ ਇਸ਼ੂ ਸੀਨੇਟ ਤੇ ਸਿੰਡੀਕੇਟ ਦਾ, ਹੁਣ ਦੇਖਣਾ ਹੋਏਗਾ ਕਿ ਅੱਗੇ ਮਾਮਲਾ ਕਿੱਥੇ ਤੱਕ ਜਾਂਦਾ ਹੈ। Over to you.
ਇਸ ਦੇ ਨਾਲ ਹੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਦਾ ਪ੍ਰਦਰਸ਼ਨ ਜਾਰੀ ਹੈ। ਸੈਨੇਟ ਅਤੇ ਐਫੀਡੇਵਿਟ ਵਿਵਾਦ ਨੂੰ ਲੈ ਕੇ ਇਹ ਪ੍ਰਦਰਸ਼ਨ ਹੈ। ਸਟੂਡੈਂਟ ਕੌਂਸਲ ਦੇ ਸਕੱਤਰ ਅਭਿਸ਼ੇਕ ਡਾਗਰ ਦੀ ਭੁੱਖ ਹੜਤਾਲ ਦਾ 7ਵਾਂ ਦਿਨ ਹੋ ਚੁੱਕਿਆ ਹੈ। ਇਸ ਦੇ ਨਾਲ ਹੀ ਕਈ ਸਿਆਸੀ ਆਗੂ ਵੀ ਪੰਜਾਬ ਯੂਨੀਵਰਸਿਟੀ ਆ ਰਹੇ ਨੇ। ਸਿਆਸਤਦਾਨਾਂ ਦੀਆਂ ਪੰਜਾਬ ਯੂਨੀਵਰਸਿਟੀ 'ਚ ਫੇਰੀਆਂ ਦਾ ਸਿਲਸਿਲਾ ਵੀ ਜਾਰੀ ਹੈ। ਅੱਜ ਵੀ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਪੰਜਾਬ ਯੂਨੀਵਰਸਿਟੀ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਵੀ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਗਿਆ। ਉਹਨਾਂ ਕਿਹਾ ਕਿ ਪੰਜਾਬ ਯੂਨੀਵਰਸਿਟੀ 'ਚ ਲੋਕਤੰਤਰ ਨੂੰ ਖਤਮ ਕੀਤਾ ਜਾ ਰਿਹਾ ਹੈ। ਇਸ ਵੇਲੇ ਯੂਨੀਵਰਸਿਟੀ 'ਚ ਆਰਐਸਐਸ ਦਾ ਬੋਲਬਾਲਾ ਹੋਇਆ ਹੈ। ਚੰਨੀ ਨੇ ਕਿਹਾ ਕਿ ਹੌਲੀ-ਹੌਲੀ ਪੰਜਾਬ ਯੂਨੀਵਰਸਿਟੀ ਤੋਂ ਪੰਜਾਬ ਦਾ ਅਧਿਕਾਰ ਖਤਮ ਕੀਤਾ ਜਾ ਰਿਹਾ ਹੈ ਤੇ ਪੰਜਾਬ ਨੂੰ ਅਨਡਿਕਲੇਅਰਡ ਯੂਟੀ ਬਣਾ ਦਿੱਤਾ ਗਿਆ ਹੈ। ਯੂਨੀਵਰਸਿਟੀ ਤੋਂ ਸਟੂਡੈਂਟਸ ਪੋਲਿਟਿਕਸ ਖਤਮ ਕੀਤੀ ਜਾ ਰਹੀ ਹੈ। ਚੰਨੀ ਨੇ ਕਿਹਾ ਕਿ ਵਿਦਿਆਰਥੀਆਂ ਤੋਂ ਐਂਟੀ ਪ੍ਰੋਟੈਸਟ ਐਫੀਡੇਵਿਟ ਮੰਗਿਆ ਜਾ ਰਿਹਾ ਹੈ ਤੇ ਇਸ ਐਫੀਡੇਵਿਟ ਨਾਲ ਸਟੂਡੈਂਟਸ ਪੋਲਿਟਿਕਸ ਖਤਮ ਹੋ ਜਾਵੇਗੀ। ਦੱਸ ਦਈਏ ਕਿ ਵਿਦਿਆਰਥੀਆਂ ਦੇ ਵੱਲੋਂ ਇਸ ਦਾ ਵਿਰੋਧ ਹੋ ਰਿਹਾ ਹੈ। ਇੱਕ ਐਫੀਡੇਵਿਟ ਯੂਨੀਵਰਸਿਟੀ ਦੇ ਵੱਲੋਂ ਮੰਗਿਆ ਜਾ ਰਿਹਾ ਹੈ ਕਿ ਜੇ ਕਿਸੇ ਨੇ ਐਡਮਿਸ਼ਨ ਲੈਣੀ ਹੈ ਤਾਂ ਉਸ ਨੂੰ ਐਫੀਡੇਵਿਟ ਦੇਣਾ ਹੋਏਗਾ, ਜਿਸ ਦੇ ਵਿੱਚ ਇਹ ਲਿਖਿਆ ਹੋਏਗਾ ਕਿ ਤੁਸੀਂ ਯੂਨੀਵਰਸਿਟੀ ਦੇ ਅੰਦਰ ਕੋਈ ਧਰਨਾ ਪ੍ਰਦਰਸ਼ਨ ਨਹੀਂ ਕਰ ਸਕਦੇ, ਜਿਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤੇ ਅੱਜ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਯੂਨੀਵਰਸਿਟੀ ਪਹੁੰਚੇ।
ਜੇ ਪੰਜਾਬ ਯੂਨੀਵਰਸਿਟੀ ਨਾ ਹੋਣ, ਗਰੀਬਾਂ ਦੇ ਬੱਚੇ ਨਹੀਂ ਪੜ੍ਹ ਸਕਦੇ ਹਾਇਰ ਐਜੂਕੇਸ਼ਨ 'ਚ, ਮਿਡਲ ਕਲਾਸ ਦੇ ਲੋਕਾਂ ਦੇ ਬੱਚੇ ਵੀ ਨਹੀਂ ਪੜ੍ਹ ਸਕਦੇ, ਪ੍ਰਾਈਵੇਟ ਅਦਾਰਿਆਂ ਦੀਆਂ ਇੰਨੀਆਂ ਫੀਸਾਂ ਹੋ ਗਈਆਂ। ਇਸ ਯੂਨੀਵਰਸਿਟੀ ਨੂੰ ਖਤਮ ਕਰਨ ਦੇ ਇੱਕ ਬਹੁਤ ਹੀ ਵਿਉਂਤਬੰਦੀ ਤਰੀਕੇ ਦੇ ਨਾਲ ਇਸ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇੱਥੇ ਜਿਹੜੇ ਡੈਮੋਕ੍ਰੈਟਿਕ ਲੋਕਤੰਤਰਿਕ ਪ੍ਰਕਿਰਿਆ ਹੈ, ਉਸ ਨੂੰ ਖਤਮ ਕੀਤਾ ਜਾ ਰਿਹਾ ਹੈ ਤੇ ਸਰਕਾਰ ਆਪਣੇ ਹੱਥ ਠੋਕ ਕੇ ਬਣਾ ਕੇ ਅੱਗੇ ਨੂੰ ਇਹ ਯੂਨੀਵਰਸਿਟੀ ਚਲਾਏਗੀ। ਆਰਐਸਐਸ ਦਾ ਇੱਥੇ ਬੋਲਬਾਲਾ ਹੈ, ਹਰ ਕੁਝ ਆਰਐਸਐਸ ਦੇ ਮਨਸੇ ਦੇ ਨਾਲ ਹੁੰਦਾ ਹੈ। 91 ਮੈਂਬਰੀ ਸੈਨੇਟ ਨੂੰ ਤੋੜ ਕੇ 31 ਮੈਂਬਰੀ ਕਰ ਦਿੱਤੀ ਗਈ ਹੈ ਤੇ ਉਹਦੇ ਵਿੱਚ ਜਿਹੜੇ ਇਲੈਕਟਿਡ ਰਿਪਰੈਜ਼ੈਂਟੇਟਿਵ ਸੀਗੇ, ਆਮ ਲੋਕਾਂ ਵਿੱਚੋਂ ਗ੍ਰੈਜੂਏਟਸ ਚੋਂ ਆਉਂਦੇ ਸੀ, ਉਹ ਖਤਮ ਕਰ ਦਿੱਤੇ ਹੈ ਤੇ ਜਿਹੜੀ ਇੱਥੇ ਦੀ ਸਿੰਡੀਕੇਟ ਹੈ, ਉਹ ਸਾਰੀ ਹੀ ਨੋਮੀਨੇਟਡ ਕਰ ਦਿੱਤੀ ਗਈ ਹੈ, ਉਹਦੇ 'ਚ ਇਲੈਕਸ਼ਨ ਦੀ ਕੋਈ ਗੱਲ ਨਹੀਂ ਰੱਖੀ ਗਈ।
ਸੋ ਇਹ ਸਾਰੇ ਅਦਾਰੇ ਤੇ ਕੇਂਦਰ ਸਰਕਾਰ ਨੇ ਆਪਣਾ ਕਬਜ਼ਾ ਕਰ ਲਿਆ, ਲੋਕਾਂ ਦਾ ਕਬਜ਼ਾ ਛੱਡ ਕੇ। ਸੋ ਸਾਡੀ ਮੰਗ ਇਹ ਹੈ ਕਿ ਜਿਹੜੀ 91 ਮੈਂਬਰੀ ਜਿਹੜੀ ਸਿਸਟਮ ਸਾਲਾਂ ਤੋਂ, ਦਹਾਕਿਆਂ ਬੱਧੀ ਚੱਲਦਾ ਆਇਆ ਹੈ, ਸੈਂਕੜੇ ਸਾਲਾਂ ਤੋਂ ਪਹਿਲਾਂ ਤੋਂ ਚੱਲਦਾ ਆਇਆ, ਉਸ ਨੂੰ ਦੁਬਾਰੇ ਤੋਂ ਰਿਵਾਈਵ ਕੀਤਾ ਜਾਵੇ, ਉਸ ਨੂੰ ਖਤਮ ਨਾ ਕੀਤਾ ਜਾਵੇ।
ਪੀਯੂ ਚ ਐਫੀਡੇਵਿਟ ਵਿਵਾਦ ਤੁਹਾਨੂੰ ਯਾਦ ਹੋਣਾ ਪਿਛਲੇ ਸਾਲ ਸ਼ੁਰੂ ਹੋਇਆ ਸੀਗਾ ਕਿ ਨਵੀਂ ਐਡਮਿਸ਼ਨ ਦੇ ਨਾਲ ਇੱਕ ਐਫੀਡੇਵਿਟ ਫਿਲ ਕਰਨਾ ਪੈਣਾ ਕਿ ਤੁਸੀਂ ਪ੍ਰੋਟੈਸਟ ਨਹੀਂ ਕਰੋਗੇ, ਜੇ ਕਰੋਗੇ ਤਾਂ ਜਿਹੜੀ ਪੀਯੂ ਨੇ ਪ੍ਰਸ਼ਾਸਨ ਨੇ ਜਗ੍ਹਾ ਦਿੱਤੀ ਹੋਈ ਹੈ ਉੱਥੇ ਕਰੋਗੇ, ਰੀਜ਼ਨ ਦੱਸਣਾ ਪੈਣਾ। ਇਹਨੂੰ ਲੈ ਕੇ ਸ਼ੁਰੂਆਤ ਹੋਈ ਸੀ। ਉਸ ਨੂੰ ਲੈ ਕੇ ਹੀ ਅਭਿਸ਼ੇਕ ਡਾਗਰ ਪਿਛਲੇ 7 ਦਿਨਾਂ ਤੋਂ ਇੱਥੇ ਹੰਗਰ ਸਟ੍ਰਾਈਕ ਤੇ ਹੈ। ਇਹ ਉਹ ਤਸਵੀਰ ਨੇ ਤੇ ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਸੀਐਮ ਨੇ ਉਹ ਇੱਥੇ ਪਹੁੰਚ ਰਹੇ ਨੇ ਕੁਝ ਦੇਰ ਵਿੱਚ। ਨਾਲੇ ਜਿਹੜਾ ਜ਼ਿਕਰ ਕਰ ਰਹੇ ਹੋ ਕਿ ਕੱਲ ਸਟੂਡੈਂਟ ਨੇ ਸੀਨੇਟ ਤੇ ਸਿੰਡੀਕੇਟ ਨੂੰ ਲੈ ਕੇ ਜਿਹੜੇ ਇਸ਼ੂ ਸੀਗਾ ਉਹ ਵੀ ਇਸ਼ੂ ਹੈ ਔਰ ਕਿਉਂਕਿ ਪੀਯੂ ਨਾਲ ਹੀ ਜੁੜਿਆ ਹੋਇਆ ਇਸ਼ੂ ਹੈ, ਤਾਂ ਇਸ਼ੂਜ਼ ਦੋ ਨੇ ਔਰ ਪੀਯੂ ਚ ਹੀ ਨੇ ਇਸ਼ੂ। ਤਾਂ ਹੁਣ ਚਰਨਜੀਤ ਸਿੰਘ ਚੰਨੀ ਜਦੋਂ ਪਹੁੰਚਣਗੇ, ਨੈਚੁਰਲੀ ਜਿਹੜਾ ਐਫੀਡੇਵਿਟ ਵਿਵਾਦ ਹੈ ਇਸ ਨੂੰ ਲੈ ਕੇ ਤੇ ਸਿੰਡੀਕੇਟ ਨੂੰ ਲੈ ਕੇ ਹੀ ਜਿਹੜੀ ਹੈਗੀ ਹੈ ਉਹ ਗੱਲਬਾਤ ਕਰਨਗੇ, ਕਿਉਂਕਿ ਅਭਿਸ਼ੇਕ ਡਾਗਰ ਐਨਐਸਯੂਆਈ ਦੇ ਜਿਹੜੇ ਨੇ ਔਰ ਜਨਰਲ ਸਕੱਤਰ ਨੇ ਪੰਜਾਬ ਯੂਨੀਅਨ ਸਟੂਡੈਂਟ ਕਾਉਂਸਲ ਦੇ ਵੀ। 7 ਦਿਨਾਂ ਤੋਂ ਹੰਗਰ ਸਟ੍ਰਾਈਕ ਨੇ ਅਭਿਸ਼ੇਕ ਡਾਗਰ ਔਰ ਇੱਥੇ ਵੀਸੀ ਆਫਿਸ ਹੈ ਪਿੱਛੇ। ਪਹਿਲਾਂ ਮੈਂ ਦੱਸਦਾ ਕਿ ਇਹ ਪਿੱਛੇ ਵੀਸੀ ਆਫਿਸ ਹੈ, ਵਾਈਸ ਚਾਂਸਲਰ ਆਫਿਸ ਹੈ ਔਰ ਵੀਸੀ ਆਫਿਸ ਦਾ ਜਿਹੜਾ ਗੇਟ ਹੈ ਉਸ ਗੇਟ ਦੇ ਨਾਲ ਹੀ ਇਹ ਟੈਂਟ ਲੱਗਿਆ ਹੋਇਆ ਜਿੱਥੇ ਅਭਿਸ਼ੇਕ ਡਾਗਰ ਹੋਣੀ ਤੇ ਬਾਕੀ ਜਿਹੜੇ ਲੀਡਰ ਨੇ ਉਹ ਇੱਥੇ ਬੈਠੇ ਹੋਏ ਨੇ। ਤਾਂ ਇੱਕ ਵਾਰ ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ ਅਭਿਸ਼ੇਕ ਨਾਲ ਕਿ ਅੱਜ ਦੇ ਕੀ ਹਾਲਾਤ ਨੇ। ਅਭਿਸ਼ੇਕ, ਥੋੜਾ ਜਿਹਾ ਦੇਖੋਗੇ ਕਿ 7 ਦਿਨ ਹੋ ਗਏ ਤੁਹਾਨੂੰ ਇੱਥੇ ਹੰਗਰ ਸਟ੍ਰਾਈਕ ਤੇ, ਕੀ ਲੱਗ ਰਿਹਾ, ਕੋਈ ਗੱਲਬਾਤ ਹੋਈ ਅੱਗੇ?
ये एक बहरी अथॉरिटी है। मेरी आवाज़ पंजाब और हरियाणा तक पहुंच चुकी है, लेकिन जिसके गेट के बाहर बैठा हूं उस वाइस चांसलर के कानों तक नहीं पहुंची है।
अच्छा, दो इशू आ गए हैं, जो सिंडिकेट और सीनेट वाला और आप वाला भी।
जब मैं बैठा था, जब यूनिवर्सिटी में एफिडेविट का इशू था, मैं इलेक्टेड जनरल सेक्रेटरी हूँ पंजाब यूनिवर्सिटी का। मैं आज मेरी हंगर स्ट्राइक का 7वां दिन है। जब हमारा 5वां दिन था, जब ये सेनेट वाला तानाशाही रवैया और आ गया, हम इसकी भी लड़ाई लड़ेंगे, इसके भी हम खिलाफ हैं, क्योंकि ये हमारी यूनिवर्सिटी को ख़राब करने की साजिश है। ये एक इलेक्टेड लोगों की जगह इनके कुछ चुनिंदे सिलेक्टेड लोगों को सेट करने की साजिश है। अगर ये सेनेट होती तो ये एफिडेविट जैसा तुगलकी फरमान नहीं आता। हम इसके भी खिलाफ हैं।
ਇਹ ਲੀਡਰ ਵੀ ਪਹੁੰਚ ਰਹੇ ਤੇ ਕੱਲ ਦੀਪਿੰਦਰ ਹੁੱਡਾ ਇੱਥੇ ਪਹੁੰਚੇ, ਅੱਜ ਚਰਨਜੀਤ ਚੰਨੀ ਆ ਰਹੇ ਨੇ।
हाँ जी, आप इसी से देख लीजिए, बड़े बड़े नेता, बड़े बड़े समाज सेवियों को पता लगा कि हम यहाँ उनका एक बेटा संघर्ष कर रहा है यहाँ, तो वो अपने बेटे का हौसला बढ़ाने यहाँ आ रहे हैं। लेकिन इस वाइस चांसलर को नहीं पता लगा। आपके जैसे पत्रकार साथी ने जब पूछा कि क्या कहते हैं, आपके ऑफिस के बाहर अभिषेक डागर जनरल सेक्रेटरी है जो यूनिवर्सिटी का, वो हंगर स्ट्राइक पे बैठा है, तो वाइस चांसलर मैडम का कहना था मुझे तो पता ही नहीं है। एक साथी ने पूछा कि वो हंगर स्ट्राइक वहाँ प्रोटेस्ट पे बैठा है, तो कहती हैं प्रोटेस्ट तो ये बच्चे फेमस होने के लिए करते हैं। आप इनकी सोच लगाइए, कैसी सोच है इनकी।
ਬਿਲਕੁਲ, ਤਾਂ ਤੁਸੀਂ ਦੇਖ ਸਕਦੇ ਹੋ ਕਿ ਅਭਿਸ਼ੇਕ ਡਾਗਰ ਪਿਛਲੇ 7 ਦਿਨ ਤੋਂ ਹੰਗਰ ਸਟ੍ਰਾਈਕ ਤੇ ਔਰ ਸੀਨੇਟ ਦਾ ਇਸ਼ੂ ਪਲੱਸ ਐਫੀਡੇਵਿਟ ਦਾ ਇਸ਼ੂ ਵੀ ਹੈ। ਸਾਡੇ ਨਾਲ ਸੀਨੇਟਰ ਰਹਿ ਚੁੱਕੇ ਨੇ। ਭਾਈ ਜੀ, ਜਿਹੜਾ ਇਸ਼ੂ ਡਬਲ ਮਿਕਸ ਕਹਿ ਲਓ ਕਿ ਇੱਕ ਇਹ ਤੇ ਪਲੱਸ ਸੀਨੇਟ ਵਾਲਾ।
ਜੀ ਬਿਲਕੁਲ ਬਾਈ ਜੀ, ਇੱਕੋ ਹੀ ਮੁੱਦਾ ਅਸਲ ਦੇ ਵਿੱਚ ਇਹ। ਜੇ ਸੈਨੇਟ ਹੁੰਦੀ ਤਾਂ ਇਹ ਨੌਬਤ ਨਹੀਂ ਆਉਣੀ ਸੀ ਇੱਥੋਂ ਤੱਕ, ਇਹ ਮੈਂ ਗਰੰਟੀ ਦਿੰਦਾ ਇਸ ਚੀਜ਼ ਦੀ। ਸੈਨੇਟ ਨਹੀਂ ਸੀ ਤਾਂ ਹੀ ਇਹ ਮਸਲਾ ਹੋਇਆ, ਇਸ ਲਈ ਇਹਨਾਂ ਨੂੰ ਬੈਠਣਾ ਪਿਆ। ਇਹ ਮੁੱਦਾ ਇੱਕੋ ਹੀ ਹੈ, ਕਾਮਨ ਹੀ ਹੈ ਜੀ। ਤੇ ਇਹੋ ਜਿਹੇ ਹੋਰ ਬੜੇ ਮਸਲੇ ਆਉਣਗੇ। ਤੇ ਜੇ ਜੋ ਇਹਨਾਂ ਨੇ ਫਰਮਾਨ ਜਾਰੀ ਕੀਤਾ ਤਾਨਾਸ਼ਾਹੀ ਵਾਲਾ, ਜੇ ਲਾਗੂ ਹੋ ਗਿਆ ਤਾਂ ਹਾਲਾਤ ਇਹ ਆਉਣਗੇ ਵੀ ਇੱਥੇ ਆਪਾਂ ਨੂੰ ਕਿਸੇ ਨੇ ਬਹਿਣ ਵੀ ਨਹੀਂ ਦੇਣਾ।
ਨਹੀਂ, ਹੁਣ ਅੱਗੇ ਗੱਲਬਾਤ ਕੀ ਹੈ, ਜਾਂ ਸਿਰਫ ਪ੍ਰੋਟੈਸਟ ਹੈ ਜਾਂ ਅੱਗੇ ਕੋਈ?
ਪ੍ਰੋਟੈਸਟ ਬਾਈ ਜੀ, ਦੇਖੋ ਜਿਹੜੀ ਇਹ ਚੀਜ਼ ਆ ਇਹ ਵਾਈਸ ਚਾਂਸਲਰ ਦੇ ਹੱਥੋਂ ਤਾਂ ਗਈ ਹੈ, ਠੀਕ ਹੈ ਜੀ। ਤੇ ਹੁਣ ਇਹ ਕਹਾਣੀ ਹੈ ਜਿਹੜੀ ਇਹ ਉਪ ਰਾਸ਼ਟਰਪਤੀ ਨੇ ਕੀਤਾ, ਕੇਂਦਰ ਵੱਲੋਂ ਹੀ ਹੱਲ ਹੋਣੀ ਆ। ਤਾਂ ਅਸੀਂ ਸਿਰਫ ਇਹਨੂੰ ਇੱਕ ਮੰਚ ਬਣਾਇਆ ਹੋਇਆ ਇਸ ਜਗ੍ਹਾ ਨੂੰ, ਮੰਚ ਬਣਾ ਕੇ ਜਿਹੜੇ ਸਿਆਸੀ ਬੰਦੇ ਆ, ਜਿੰਨੀਆਂ ਵੀ ਪਾਰਟੀਆਂ ਨੇ ਸਾਰੀਆਂ, ਚਾਹੇ ਉਹ BJP ਦਾ ਕੋਈ ਬੰਦਾ ਆਉਣਾ ਚਾਹੁੰਦਾ, ਕਰਨਾ ਚਾਹੁੰਦਾ, ਆਪਾਂ ਨੂੰ ਇਹ ਉਹਨਾਂ ਲੋਕਾਂ ਦੇ ਹੀ ਕਰਨ ਵਾਲਾ ਕੰਮ ਆ, ਉਹੀ ਕਰਨਗੇ। ਤੇ ਉਹਨਾਂ ਨੂੰ ਵੀ ਬੇਨਤੀ ਹੈ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਸਟ੍ਰਾਈਕ ਇੱਥੇ ਹੁਣ ਇਸ਼ੂ ਕਿਉਂਕਿ ਦੋ ਆ ਚੁੱਕੇ ਨੇ, ਐਫੀਡੇਵਿਟ ਤੇ ਸੀਨੇਟ ਤੇ ਸਿੰਡੀਕੇਟ ਦਾ। ਹੁਣ ਦੇਖਣਾ ਹੋਏਗਾ ਕਿ ਅੱਗੇ ਮਾਮਲਾ।